ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਜਾ ਰਹੇ ਹਾਂ ਵਿਆਹ ਤੇ ਸਰਹੰਦ, ਲੁਧਿਆਣੇ ਤੋਂ ਸਰਹੰਦ। ਤਿਆਰ ਬੈਠੇ ਨੇ ਸਾਰੇ ਵਿਆਹ ਦੇਖਣ ਲਈ। ਹੈਲੋ ਕਰ ਦੋ ਵੀ ਸਾਰਿਆਂ ਨੇ। ਤੁਸੀਂ ਵੀ ਕਰ ਦਿਓ।
Hello guys.
ਜੀਜਾ ਜੀ ਨਾਲ ਚੱਲੇ ਨੇ। ਬਾਕੀ ਉੱਥੇ ਦਿਖਾਵਾਂਗੇ ਕੀ ਕੀ ਆ ਅੱਜ। ਤੇ ਬੱਚੇ ਆ ਰਹੇ ਨੇ, ਉਹ ਦੂਜੀ ਗੱਡੀ 'ਚ ਨੇ ਸਾਰੇ। ਵਿਆਹ ਤੁਹਾਨੂੰ ਅੱਜ ਸਰਹੰਦ ਦਾ ਦਿਖਾਉਂਦੇ ਆ ਵਿਆਹ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੌਣ ਬੋਲਿਆ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਓਏ ਹੋਏ ਹੋਏ, ਤੂੰ ਵੀ ਕਹਿ ਦੇ ਸਤਿ ਸ੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਗੁੱਡ। ਆ ਡਿੱਗੀ 'ਚ ਪਿਆ ਸੀਗਾ, ਇਹਨੂੰ ਚੱਕ ਕੇ ਹੁਣ ਅਸੀਂ ਉੱਪਰ ਰੱਖਿਆ। ਦੇਖੋ ਕਿਵੇਂ ਡਾਂਸ ਕਰ ਰਿਹਾ। ਓਏ ਕੀ ਬਾਤ ਹੈ। ਲੋਕੇਸ਼ਨ ਲਾਈ ਹੋਈ ਆਪਾਂ, ਪਹੁੰਚ ਜਾਣਾ ਜਲਦੀ। ਬਸ ਵਿਰਾਸਤ ਵਿਲਾ ਪਹੁੰਚ ਗਏ ਆਪਾਂ। 2 ਮਿੰਟ ਦਾ ਰਸਤਾ ਰਹਿ ਗਿਆ ਸਾਰਾ। ਅੱਗੇ ਲੰਘੇ ਆਹੋ ਚਾ ਹੁਣ ਚੱਲ ਪਈ। ਪੈਲਸ ਪਿੱਛੇ ਲੰਘ ਗਿਆ, ਤੇਜ਼ੀ ਕੁਝ ਜ਼ਿਆਦਾ ਸੀ ਤਾਂ ਕਰਕੇ ਹੁਣ ਵਾਪਸ ਮੁੜ ਚੱਲੇ ਆ। ਆਹ ਸੀਗਾ ਪੈਲਸ। ਡੈਕੋਰੇਸ਼ਨ ਘੈਂਟ ਹੋਣੀ ਆ ਨਾ। ਹੈਪੀ ਕਿਹੜਾ ਪਹਿਲਾਂ? ਜੈਕਟ ਦੇ ਦਿਓ ਵੀ ਮੇਰੀ, ਜੈਕਟ ਪਾ ਲਈਏ। ਜਾਓ ਜੀ, ਪਹੁੰਚ ਗਏ ਆਪਾਂ ਵਿਆਹ ਤੇ।
ਅੱਛਾ, ਹੈਲੋ ਗਾਇਸ, ਆਪਾਂ ਆ ਗਏ ਸਾਰੇ ਜਣੇ ਪੈਲਸ।
ਅੰਦਰ ਲੱਗਿਆ ਹੋਇਆ ਬ੍ਰੇਕਫਾਸਟ, ਦੇਖਦੀ ਆ। ਫੇਵਰਟ ਫੂਡ ਪਕੌੜੇ ਹੀ ਹੁੰਦੇ ਆ ਸਾਰਿਆਂ ਦੇ ਹਨਾ। ਪਕੌੜੇ ਪਾ ਲਓ ਜਦੋਂ ਵੀ ਕਿਤੇ ਵਿਆਹ ਤੇ ਜਾਓ, ਪਹਿਲਾਂ ਪਕੌੜੇ ਪਾ ਲਓ। ਹੈਲੋ।
ਖਾਣਾ ਪੀਣਾ ਸਟਾਰਟ ਹੋ ਚੁੱਕਿਆ। ਘਰੋਂ ਅਸੀਂ ਬ੍ਰੇਕਫਾਸਟ ਕੀਤਾ ਨਹੀਂ ਹੈਗਾ ਕਿਉਂਕਿ ਤਿਆਰ ਹੋਣ 'ਚ ਹੀ ਬਹੁਤ ਟਾਈਮ ਲੱਗ ਗਿਆ। ਸਾਡੇ ਮਾਤਾ ਜੀ ਦੇਖੋ ਲੇਟ ਹੋ ਗਏ ਸੀਗੇ, ਹੁਣ ਪਹੁੰਚੇ ਨੇ ਅੱਧੀ ਫੈਮਿਲੀ। ਹਲੇ ਸਮਰ ਤੇ ਸਾਹਿਬ ਪਹੁੰਚੇ ਨਹੀਂ।
ਤੇਰੇ ਨਾਲ ਚੱਲੀਏ ਹਸੀਨ ਕੋਈ ਨਾ, ਤਾਰੇ ਚੰਨ ਅੰਬਰ ਜ਼ਮੀਨ ਕੋਈ ਨਾ, ਤੇਰੇ ਨਾਲ ਚੱਲੀਏ।
ਵਿਆਹ ਇੰਜੋਏ ਕਰ ਰਹੇ ਹਾਂ ਫੁੱਲ ਤੇ ਅਸੀਂ ਹੁਣ ਮਾੜਾ।
ਯਾਰ ਬੱਸ ਇੱਥੇ ਵੀ ਸਟਾਰਟ ਹੋਇਆ।
ਆ ਜਾ।
ਹੈਲੋ, ਲੋਕੀ ਦੇਖਦੇ ਹੁੰਦੇ ਆ। ਆ ਪਾਣੀ ਹੈ ਵੀਡੀਓ।
ਕਿਸੇ ਦਾ ਚਿਮਟਾ ਪਿਆ ਸੀ ਇਹ, ਉਹ ਜਿਹੜੇ ਨਹੀਂ ਮਲਵਈ ਗਿੱਧੇ ਵਾਲੇ ਆਏ, ਉਹਨਾਂ ਦਾ ਚਿਮਟਾ ਇਹ।
ਹਾਂਜੀ ਹਾਂਜੀ।
ਇਹਨਾਂ ਦਾ ਨਾ ਭੰਗੜੇ ਵਾਲਾ ਭੂਤ ਹਰ ਪਾਸੇ ਜਾਗ ਉੱਠਦਾ।
ਓਹੋ।
ਆ ਦੇਖੋ ਜੀ, ਕਿੰਨੀਆਂ ਸੋਹਣੀਆਂ ਸੋਹਣੀਆਂ ਪਤਲੀਆਂ ਪਤਲੀਆਂ jalebia।
ਸ਼ਾਹ ਸਾਹਿਬ ਕੱਢ ਦੇ,
ਗਗਨ ਨੂੰ ਮੈਂ ਚੈਲੰਜ ਦਿੱਤਾ ਕਿ ਮੇਰਾ ਨਾਂ ਲਿਖ ਕੇ ਦਿਖਾਓ, ਸੋ ਦੇਖਦੇ ਆ।
ਹਲੇ ਉਹ ਬਣਾਊਗਾ। ਨਵੀਂ ਚੀਜ਼ ਤੁਹਾਨੂੰ ਦਿਖਾਉਂਦੇ ਆ ਕਿਵੇਂ ਜਲੇਬੀ ਸਟਾਈਲ ਕਰੀਦਾ ਨਾ। ਬਸ ਦੱਬਣਾ ਹੀ ਹੈ ਨਾ। कहाँ से निਕਲੇਗਾ? इधर से। ਥੋੜਾ ਟੇਢਾ ਹੋ ਗਿਆ ਨਾ। हाँ, अब ठीक है। ਇਹ ਦੇਖੋ, ਸ਼ਾਇਦ ਲਿਖਿਆ ਜਾਵੇ ਹਨਾ। ਓਏ ਹੋਏ, ਇਹ ਤਾਂ ਕੁਝ ਹੋਰ ਹੀ ਬਣ ਗਿਆ।
ਕਿਹਦਾ ਕੀ ਬਣਾਤਾ, ਹਾਏ ਰੱਬਾ,
ਇੱਕ ਮਿੰਟ, ਇੱਕ ਮਿੰਟ, ਨਹੀਂ ਲਿਖੇ ਹੁੰਦਾ।
ਹੇ ਭਗਵਾਨ।
KIRAN। ਆ ਲੋ ਜੀ, ਕਿਰਨ ਲਿਖਤਾ ਹੈ ਮੈਂ, ਠੀਕ ਆ।
ਆ ਗਿਆ ਜੀ ਕਿਰਨਾ।
ਨਹੀਂ ਬਣ ਰਹੀ। ਕੀ ਨਾਮ ਹੈ ਤੇਰਾ? ਪ੍ਰਭਜੋਤ। PRAB, ਪ੍ਰਭ। ਪ੍ਰਭ ਤਾਂ ਥੋੜਾ ਠੀਕ ਆ ਗਿਆ ਨਾ। ਕੀ?
ਅਨੂ ਲਿਖੋ, ਅਨੂ, ਅਨੂ ਲਿਖੋ, ਅਨੂ, ਅਨੂ।
ਅਨੂ, ਆ ਲੋ, AANU, ਅਨੂ, ਠੀਕ ਆ। ਬਾਅਦ ਦੇਖ ਲਓ ਕੀ ਬਣ ਗਿਆ, ਕਿਰਨ, ਪ੍ਰਭ, ਅਨੂ, ਸਾਰਿਆਂ ਦੇ ਲਿਖਤੇ।
ਆ ਦੇਖ ਲਓ ਜੀ, ਨਵੀਂ ਲੈਂਗੁਏਜ ਆ, ਕਿਸੇ ਕਿਸੇ ਨੂੰ ਸਮਝ ਆਉਂਦੀ ਆ।
ਪਰ ਤੂੰ ਸਹੀ ਲਿਖ, ਇਹ ਸਹੀ ਲਿਖ ਸਕਦਾ ਸੀ ਵੈਸੇ, ਇਹਨੂੰ ਇੰਗਲਿਸ਼ ਨਹੀਂ ਆਉਂਦੀ ਤਾਂ ਨਹੀਂ ਲਿਖ।
ਤੇਰਾ ਵਿਆਹ ਕੇ ਲੈ ਜਾਣਾ ਨੀ, ਚੜ੍ਹਦੇ ਸਿਆਲ ਤੈਨੂੰ ਛਿੰਦੀਏ ਵੇ, ਕਦੋਂ ਬਣੂ ਤੇਰੀ ਪੱਕੀ ਨਾ ਗੁਲਾਮ ਵੇ, ਕਦੋਂ ਕਾਰਾਂ ਉੱਤੇ ਛੱਪਣੇ ਨੇ ਨਾ।
ਮੇਰੇ ਸ਼ੀਸ਼ੇ ਵਿੱਚ ਦੀ ਸ਼ਿੰਗਾਰ ਲਾ ਜਾਵੇ, ਐਸਾ ਉਹ ਬੈਠੀ ਵਾਂਗੂ ਲੈ ਕੇ ਅਸਰ ਕਰੂ, ਲੱਗੇ ਕਈ ਆਦਤਾਂ ਤਾਂ ਛੱਡ।
ਦਊਂਗਾ ਆਖਰ ਚ ਜਾਨ ਤੈਨੂੰ ਦਊਂ ਆਪਣੀ, ਛੱਲਾ ਤੈਨੂੰ ਭਾਵੇਂ ਪਹਿਲੀ ਵਾਰ ਦਊਂ। ਅੰਗੂਠੇ ਚ ਬਟਨਾਂ ਦੀ ਜੋੜੀ ਤੇਰੀ ਮੇਰੀ।
ਵਾਪਸ ਜਾ ਰਹੇ हैं, ਟਾਈਮ ਕਿਤਨਾ ਹੋ ਗਿਆ? 6 ਵੱਜ ਗਏ।
ਵਿਆਹ ਸੇ ਵਾਪਸ ਜਾ ਰਹੇ हैं।
ਵਾਪਸ।
ਜੀ ਵਿਆਹ ਤੋਂ ਹੋ ਗਈ ਵਾਪਸੀ, ਹੁਣ ਜਾਂਦੇ ਹੋਏ ਅਸੀਂ ਗਏ ਉਹਨਾਂ ਦਾ ਘਰ, ਮਾਸੀ ਦੀ ਕੁੜੀ ਦੇ ਘਰੇ ਜਾਣਾ ਆ।
ਮਾਸੀ ਦੀ ਕੁੜੀ ਦੇ ਘਰੇ
ਵਿਚਾਰ ਕਰਦਾ ਗੁਆਂਢੀਆਂ ਤੋਂ ਵੀ।
ਇਹਨੂੰ ਦਾਰੂ ਪੀਣ ਕੁੜੀ ਦੇ ਘਰੇ ਜਾ ਕੇ ਦਾਰੂ ਪੀਣ, ਕੁੜੀ ਦੇ ਘਰੇ ਜਾ ਕੇ ਪਾਣੀ ਨਹੀਂ।
ਆਪਾਂ ਮੇਕਅਪ ਉਤਾਰਤਾ ਗੱਡੀ ਵਿੱਚ ਹੀ ਤੇ ਆਪਾਂ ਆ ਗਏ ਸਾਡੇ ਮਾਸੀ ਜੀ ਦੀ ਕੁੜੀ ਦੇ ਘਰ, ਗੋਬਿੰਦਗੜ੍ਹ ਮੰਡੀ।
ਹੋਰ ਜੀ ਠੀਕ ਹੋ? ਹੁੰਦੇ ਨਹੀਂ ਦਰਸ਼ਨ।
ਗਗਨ ਹਲੇ ਵਿਆਹ ਤੇ ਹੀ ਨੇ, ਉਹ ਬਾਅਦ ਚ ਆਉਣਗੇ।
ਅੱਛਾ।
ਆਪਾਂ ਇੱਥੇ ਇੰਜੋਏ ਕਰਦੇ ਆ।
ਵੈਸੇ ਤਾਂ ਹੋਰ ਵੀ ਕਰੀ ਜਾਂਦਾ।
ਸਾਰਾ ਖਾ ਪੀ ਕੇ ਆਪਾਂ ਥੱਕ ਗਏ ਸੀ ਤੇ ਹੁਣ ਆਪਾਂ ਚਾਹ ਪੀਤੀ ਸਿੰਪਲ ਜੀ। ਆ ਦੇਖੋ ਜੀ, ਨਵਾਂ ਸਟਾਈਲ, ਕੋਕ ਵਿੱਚ ਬਿਸਕੁਟ ਡੋਬ ਕੇ ਖਾਦੇ ਜਾ ਰਹੇ ਆ। ਲਓ ਜੀ, ਟਰਾਈ ਕਰਕੇ ਦੇਖਿਓ, ਪਤਾ ਨਹੀਂ ਕੀ ਟੇਸਟ ਆਉਂਦਾ ਹੋਣਾ।
ਵਧੀਆ ਟੇਸਟ ਆਉਂਦਾ।
ਰਸਤੇ 'ਚ ਆਪਾਂ ਰੁਕੇ ਮੈਕਡੀ।
ਮੈਕਡੀ ਤੇ ਇੱਕ ਊਂਟ ਖੜਾ ਆ ਤੇ ਇੱਕ ਆਹ ਹਾਰਸ ਖੜਾ। ਮੈਨੂੰ ਇਹ ਤੇ ਡਾਊਟ ਹੋ ਰਿਹਾ ਸੀ ਕਿ ਇਹ ਇੱਕ ਸਟੈਚੂ ਆ, ਪਰ ਨਹੀਂ, ਓਰੀਜਨਲ ਹੀ ਆ। ਹਿਲਦਾ ਬਿਲਕੁਲ ਨਹੀਂ ਪਿਆ, ਦੇਖੋ, ਜਮਾ ਹੀ ਨਹੀਂ ਹਿੱਲ ਰਿਹਾ। ਇਹ ਨਹੀਂ ਬਈ, ਹਿਲਦਾ ਨਹੀਂ ਰਿਹਾ। ਇਹ ਹਿੱਲਿਆ, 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 ਲੱਗ ਗਿਆ ਪਤਾ, ਅਸਲੀ ਹੋਈ, ਅਸਲੀ ਹੋਈ ਆ। ਕੈਫੇ ਕਾਫੀ ਡੇ ਸਬਵੇ ਆ ਹੈਗਾ ਜੀ ਲਵ ਪੰਜਾਬ ਢਾਬਾ। ਇੱਥੇ ਪਿਆ ਮੰਜਾ, ਮੰਮੀ ਤੇ ਬੱਚੇ ਤੇ ਇੱਥੇ ਬਹਿ ਗਏ।
We got
tractor ਵੀ ਖੜਾ ਦੇਖੋ ਇੱਕ,
ਓਏ ਓਏ।
ਕਾਫੀ ਵਧੀਆ ਬਣਿਆ ਹੋਇਆ। ਆਈ ਲਵ ਪੰਜਾਬ ਦੋਰਾਹਾ। ਮੈਨੂੰ ਵੀ ਜੀ ਹੁਣ ਦੱਸਿਆ ਕਿ ਇਹ, ਹਾਂ ਜੋ ਵੀ ਹੈ, ਮੈਨੂੰ ਵੀ ਹੁਣ ਪਤਾ ਲੱਗਾ ਕਿ ਇਹ ਦੋਰਾਹਾ ਆ।
ਨਹੀਂ, ਕਹਿੰਦੀ ਆਈ ਲਵ ਦੋਰਾਹਾ ਹੈ, ਵਿਚਾਲੇ ਪੰਜਾਬ ਦਾ ਹੋਵੇ।
ਮੈਂ ਵੀ ਖੰਨਾ ਖੰਨਾ ਕਰੀ ਜਾ ਰਹੀ ਸੀਗੀ, ਮੈਨੂੰ ਨਹੀਂ ਪਤਾ ਸੀ। ਐਕਚੁਅਲੀ ਆਪਾਂ ਇੱਥੇ ਕਰ ਰਹੇ ਹਾਂ ਸਮਰ ਸਾਹਿਬ ਤੇ ਗਗਨ ਦੀ ਵੇਟ, ਕਿਉਂਕਿ ਉਹ ਪਿੱਛੇ ਨੇ ਤੇ ਲੇਟ ਹੋ ਗਏ ਨੇ, ਸੋ ਬੱਚਿਆਂ ਨੂੰ ਰਾਤ ਨੂੰ ਆਪਾਂ ਨਹੀਂ ਛੱਡ ਸਕਦੇ ਹੈਗੇ, ਇਸ ਕਰਕੇ। ਲੋਕੇਸ਼ਨ ਕਾਫੀ ਵਧੀਆ ਆ। ਆ ਨੇ ਜੀ ਮੰਮੀ ਜੀ, ਕਹਿੰਦੇ ਮੇਰੀ ਵੀਡੀਓ ਬਣਾਓ।
ਐਂਗਲ ਦੇਖੀ ਜਾਂਦਾ ਔਨ ਹੀ ਨਹੀਂ।
ਓਕੇ ਜੀ, ਹੁਣ ਆਪਾਂ ਜਾ ਰਹੇ ਹਾਂ ਲੁਧਿਆਣੇ ਘਰ ਵਾਪਸ। ਵਿਆਹ ਵੀ ਬਹੁਤ ਵਧੀਆ ਹੋ ਗਿਆ, ਰਾਤ ਇੰਜੋਏ ਵੀ ਬਹੁਤ ਕੀਤਾ, ਰਿਸ਼ਤੇਦਾਰੀ ਵਿੱਚ ਵੀ ਜਾ ਆਏ, ਘੁੰਮ ਫਿਰ ਵੀ ਲਏ। ਤੇ ਬਾਕੀ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.